ਤੇ ਉਪਰ 10 ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਜਿਸ ਸੰਬੰਧੀ ਐਫਆਈਆਰ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ ਥਾਣੇ ਅਤੇ ਸੀਆਈਏ ਟੀਮਸ ਨੇ ਬਿਲਕੁਲ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ ਅਯੁੱਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਹੀ ਲੈ ਕੇ ਆਏ ਇੱਥੇ। ਦੋਸ਼ੀ ਦਾ ਨਾਮ ਹੈ ਸਤਿਆਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ। ਸੋ ਇਹ ਤੋਂ ਅਜੇ ਅੱਗੇ ਦੀ ਪੁੱਛਗਿੱਛ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਉਹ ਡਿਟੇਲਸ ਆਉਣੀਆਂ ਆਪਾਂ ਤੁਹਾਡਾਂ ਨਾਲ ਸ਼ੇਅਰ ਕਰਾਂਗੇ। ਫਾਇਰਿੰਗ ਇਸ ਦੇ ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿਨ ਕਰ ਰਹੇ ਹਾਂ ਇਸ ਨੂੰ ਜੇ ਲੈ ਕੇ ਹੀ ਆਏ ਹਾਂ ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ ਜਿਹੜੇ ਫਰਾਸ ਤੋਂ ਹੋ ਗੁੰਮ ਹੋਣ ਲੱਗੇ ਨਾ ਦੋ ਦੋਸ਼ੀ ਇਸ ਲਈ ਅਸੀਂ ਅੱਗੇ ਪੁੱਛਗਿੱਛ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸ ਦੀ ਪੁੱਛਗਿੱਛ ਤੇ ਸਾਡੇ ਕੋਲ ਅੱਗੇ ਆਣਗੇ ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਇਹਨਾਂ ਦੀ ਇਸ ਤੇ ਇਸ ਦਾ ਰੋਲ ਕੀ ਸੀ ਇਹਨਾਂ ਦੀ ਮਨਸ਼ਾ ਕੀ ਸੀ ਉਸ ਦਿਨ ਇਨਸੀਡੈਂਟ ਕਰਨ ਦੀ ਇਹ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਈ। ਤੁਹਾਨੂੰ ਕਾਗਜ਼ੀ ਕਿਉਂ ਬੋਲ ਰਹੇ ਹੋ? ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਪੜਨਦੇ ਤੇ ਇਹਦੀ ਕੁਝ ਗਿਸ਼ਤੇ ਸਾਨੂੰ ਇਸ ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ। ਜਿਵੇਂ ਨੂੰ ਪਤਾ ਜੀ ਵੀ ਕੀ ਉਹਨੂੰ ਚਲੀਆਂ ਗੋਲੀਆਂ। ਤੇ ਅਜੇ ਇਸ ਦੀ ਅਜੇ ਇਸ ਦੀ ਪੁੱਛਗਿੱਛ ਅਸੀਂ ਕਰਨੀ ਹੈ। ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ ਉਹ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕਦਮਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ। ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ। ਮੰਗੇ ਨੇ ਉਹ ਜੇ ਜੇ ਨਹੀਂ ਗਲਟੀ ਜਿਹੜੇ ਹੋਇਆ ਕਿ ਉਸ ਦਿਨ ਜਿਹੜਾ ਫਾਇਰ ਹੋਇਆ ਉਹ ਕਿਡਨੈਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਸਪੈਸ਼ਲ ਫਾਇਰ ਕਰਨੀ ਆਈ ਸੀ ਦੇਖੋ ਜੋ ਇਹ ਅਸੀਂ ਇੱਕ ਦੋਸ਼ੀ ਜੇ ਫੜਿਆ ਹੈ ਇਹ ਬਾਕੀ ਦੋ ਦੋਸ਼ੀ ਵੀ ਇਸੇ ਨਾਲ ਸੀਗੇ ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਕਲੈਰਟੀ ਮਿਲੇ ਜਿਸ ਤਰ੍ਹਾਂ ਸੀਸੀਟੀਵੀ ਫੌਮਣ ਆਉਂਦੀ ਹੈ ਔਰ ਜਿਸ ਤਰ੍ਹਾਂ ਉਹ ਫਾਈਲਿੰਗ ਹੁੰਦੀ ਹੈ ਜਿਸ ਤਰੀਕੇ ਨਾਲ ਉਹਨਾਂ ਨੂੰ ਵੱਡੀ ਮਾਗੀ ਉਹਨਾਂ ਦੀ ਆਪਣੀ ਗੀਤੀ ਲੱਗ ਨਹੀਂ ਰਿਹਾ ਕਿ ਨਾਪਿੰਦਰ ਦਾ ਮਾਮਲਾ ਹੈ ਕਿਉਂਕਿ ਡਾਕਟਰ ਸਾਹਿਬ ਨੇ ਕਦੇ ਉਹਨਾਂ ਨੇ ਚੋਚੋ ਵਾਸਤੇ ਕੋਈ ਗੋਲੀ ਕੋਈ ਨਹੀਂ ਆਈ ਤੇ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ ਕਿਡਨਾਪਿੰਗ ਵੀ ਹੋਵੇ ਸਨੈਚਿੰਗ ਵੀ ਹੋਵੇ ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚ ਪੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅ ਅੱਗੇ ਤੱਕ ਸਾਡੀ ਟੀਮਾ ਪਹੁੰਚ ਚੁਕੀ ਆਂ ਤੋ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਸਿਗਾ ਕਿਉਂ ਇਹ ਵਾਰਦਾਤ ਕੀਤੀ ਗਈ ਉਸ ਨੂੰ ਉਸ ਨਤੀਜੇ ਤੇ ਪਹੁੰਚ ਕੇ ਅਸੀਂ ਜਲਦੀ ਪਹੁੰਚ ਸਕਦੇ ਆਂ ਸਭ ਤੋਂ ਵੱਧ ਕੋਈ ਬੈਕਗ੍ਰਾਉਂਡ ਕੋਈ ਕ੍ਰਿਮੀਨਲ ਨਹੀਂ ਉਸ ਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੀ ਠੀਕ ਅਜੇ ਅਸੀਂ ਕੱਟੇ ਆਂ ਫਿਰ ਤੁਸੀਂ ਫਿਰ ਅਪਡੇਟ ਸ਼ੇਅਰ ਕਰਦੇ ਹੋਗੇ ਜੇ ਜਨਰਲ ਰਹਿਣਾ ਹੈ ਅਸੀਂ ਕੋਲ ਆਏ ਹੋਏ ਫਿਰ ਉੱਥੇ ਕੋਈ ਕੋਨਰਸ ਕੋਈ ਅਪਰੋਚ ਨਹੀਂ ਹੈ ਆਪਾਂ ਇਸ ਦੀ ਇਸ ਨੂੰ ਅਸੀਂ ਡਿਸਟ੍ਰਿਕਟ ਔਧਿਆ ਤੋਂ ਅਰੈਸਟ ਕਰਕੇ ਲੈ ਕੇ ਆਏ ਹਾਂ ਸੋ ਅੱਗੇ ਜੋ ਇਸ ਦੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਵੀ ਹਾਂ ਜੀ ਕਲੀਅਰ ਹੋਇਆ ਹੈ ਅੱਗੇ ਚੀਜ਼ਾਂ ਆਣਗੀਆਂ ਆਪਾਂ ਦੱਸਦੇ ਹਾਂ ਫਿਰ ਤੁਹਾਨੂੰ ਥੈਂਕ ਯੂ